ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਹਰਭਜਨ ਸਿੰਘ ਪੈਮਿਆਮੀ ਦੇ ਦੁਆਰਾ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਚੈਕਿੰਗ ਕੀਤੀ ਗਈ ਤੇ ਦੇਖਿਆ ਗਿਆ ਹੈ ਕਿ ਕੋਈ ਵੀ ਬੱਚਾ ਅਜਿਹਾ ਨਾ ਹੋਵੇ ਜੋ ਭੀਖ ਮੰਗ ਰਿਹਾ ਹੋਵੇ ਜਾਂ ਕੋਈ ਮਾਪੇ ਅਜਿਹੇ ਹੋਣ ਜੋ ਬੱਚਿਆਂ ਨੂੰ ਭੀਖ ਮੰਗਣ ਦੇ ਲਈ ਮਜਬੂਰ ਕਰ ਰਹੇ ਹੋਣ। ਹਰਭਜਨ ਸਿੰਘ ਮੈਮੀ ਨੇ ਕਿਹਾ ਕਿ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਾਲ ਭੀਖ ਨੂੰ ਰੋਕਣ ਦੇ ਲਈ ਚੈਕਿੰਗਾਂ ਕੀਤੀਆਂ ਜਾਂਦੀਆਂ ਨੇ ਤੇ ਇਹ ਸੁਨਿਸ਼ਚਿਤ ਕੀਤਾ ਜਾ ਰਿਹਾ ਹੈ ਕਿ ਕੋਈ ਵੀ ਬੱਚਾ ਬਾਲ ਭੀਖ ਨਾ ਮੰਗੇ। ਜੇਕਰ ਕੋਈ ਅਜਿਹਾ ਬੱਚਾ ਭੀਖ ਮੰਗਦਾ ਪਾਇਆ ਜਾਂਦਾ ਤਾਂ ਉਸ ਦੇ ਮਾਪਿਆਂ ਦੀ ਕੌਂਸਲਿੰਗ ਤੇ ਬੱਚੇ ਨੂੰ ਸਿੱਖਿਆ ਦੇ ਨਾਲ ਜੋੜਿਆ ਜਾਂਦਾ ਹੈ।
ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਗਿਆ, ਜਿਹਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਪਹਿਲ ਕਦਮੀ ਕਰਦੇ ਹੋਏ ਇਹ ਫੈਸਲਾ ਲਿਆ ਔਰ ਮਾਨਯੋਗ ਸਾਡੇ ਕੈਬਨਿਟ ਮਿਨਿਸਟਰ ਸ਼੍ਰੀਮਤੀ ਬਲਜੀਤ ਕੌਰ ਜੀ, ਜਿਨ੍ਹਾਂ ਦਾ ਮੁੱਢ ਤੋਂ ਹੀ ਇਹ ਇੱਕ ਕੋਸ਼ਿਸ਼ ਰਹੀ ਹੈ ਕਿ ਪੰਜਾਬ ਦੇ ਵਿੱਚ ਬੱਚੇ ਜਿਹੜੇ ਉਹ ਬੱਚੇ ਜਿਹੜੇ ਸਮਾਜਿਕ ਕੁਰੀਤੀਆਂ ਕਾਰਨ ਜਾਂ ਕਿਸੇ ਸਮਾਜਿਕ ਤੱਥਾਂ ਤੋਂ ਪੀੜਤ ਨੇ, ਉਹਨਾਂ ਨੂੰ ਸਰਕਾਰ ਦੀ ਹਰ ਇੱਕ ਸਕੀਮ ਦਾ ਅਸੀਂ ਲਾਭ ਦੇ ਸਕੀਏ। ਸੋ ਜਿਵੇਂ ਕਿ ਆਪਾਂ ਆਮ ਅਕਸਰ ਦੇਖਦੇ ਹਾਂ ਕਿ ਲਾਈਟਾਂ ਦੇ ਉੱਤੇ ਜਾਂ ਕਿਤੇ ਕੋਈ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਕੋਈ ਭੀੜ ਭਾੜ ਵਾਲੀ ਜਗ੍ਹਾ ਦੇ ਉੱਤੇ ਕਈ ਵਾਰੀ ਆਪਾਂ ਨੂੰ ਕੁਝ ਬੱਚੇ ਮੰਗਦੇ ਹੋਏ ਨਜ਼ਰ ਆਉਂਦੇ, ਤੇ ਇਹ ਇੱਕ ਬਹੁਤ ਗੰਭੀਰ ਵਿਸ਼ਾ, ਕਿਉਂਕਿ ਬੱਚੇ ਦਾ ਜਿਹੜਾ ਮੌਲਿਕ ਅਧਿਕਾਰ ਹੈ ਉਹ ਹੈਗਾ ਕਿ ਉਹਨੂੰ ਐਜੂਕੇਸ਼ਨ ਮਿਲੇ, ਉਹਨੂੰ ਪ੍ਰੋਪਰ ਸਿੱਖਿਆ ਮਿਲੇ ਤੇ ਉਹ ਬਣਦੇ ਜਿਹੜੇ ਉਹਦੇ ਹੱਕ ਨੇ ਉਹਨੂੰ ਦਿੱਤੇ ਜਾਣ। ਸੋ ਸਾਡਾ ਵਿਭਾਗ ਇਸ ਤੇ ਲਗਾਤਾਰ ਚ ਕੰਮ ਕਰਦਾ ਹੋਇਆ, ਪਹਿਲਾਂ ਵੀ ਅਸੀਂ ਰੂਟੀਨ ਚੈਕਿੰਗਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਰ ਰਹੇ ਹਾਂ, ਥਾਂ ਥਾਂ ਤੇ ਕਰ ਰਹੇ ਹਾਂ, ਤੇ ਸਰਕਾਰ ਨੇ ਹੁਣ ਜਿਹੜੇ ਦਿਸ਼ਾ ਨਿਰਦੇਸ਼ ਮਾਨਯੋਗ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਹੁਣ ਚੈਕਿੰਗਾਂ ਕਰ ਰਹੇ ਹਾਂ। ਇਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ ਆਪਾਂ ਅਕਸਰ ਦੇਖਦੇ ਹਾਂ ਕਿ ਬੈਗਰਜ਼ ਦੂਜੀਆਂ ਸਟੇਟਾਂ ਤੋਂ ਜਾਂ ਕਿਸੇ ਹੋਰ ਥਾਂ ਤੋਂ ਆ ਕੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਮੰਗਦੇ ਨੇ, ਉਹਨਾਂ ਦੇ ਕੋਲ ਬੱਚੇ ਹੁੰਦੇ ਨੇ ਛੋਟੇ, ਤੇ ਕਈ ਵਾਰੀ ਉਹ ਬੱਚੇ ਜਦੋਂ ਅਸੀਂ ਰੈਸਕਿਊ ਕਰਦੇ ਹਾਂ ਤਾਂ ਸਾਨੂੰ ਬਾਅਦ ਦੇ ਵਿੱਚ ਇਹ ਪਤਾ ਲੱਗਦਾ ਕਿ ਇਹ ਇਹਨਾਂ ਦੇ ਅਸਲੀ ਮਾਂ-ਬਾਪ ਨਹੀਂ ਹੈਗੇ। ਇਹਨਾਂ ਦੇ ਅਸਲੀ ਮਾਂ-ਬਾਪ ਜਾਂ ਤਾਂ ਕਿਸੇ ਦੂਜੇ ਰਾਜ ਦੇ ਵਿੱਚ ਬੈਠੇ ਨੇ, ਉੱਥੋਂ ਇਹ ਬੱਚਿਆਂ ਨੂੰ ਲੈ ਆਏ ਆ, ਔਰ ਉਹ ਬੱਚਿਆਂ ਨੂੰ ਇੱਕ ਤਰ੍ਹਾਂ ਦਿਖਾ ਕੇ ਉਹ ਅਸੀਂ ਪੰਜਾਬ ਦੇ ਲੋਕ ਇੱਕ ਦਇਆ ਭਾਵਨਾ ਦੇ ਤੌਰ ਦੇ ਉੱਤੇ ਹੈਲਪ ਕਰਦੇ ਆ, ਸਾਡੀ ਆਦਤ ਆ, ਸਾਡੇ ਸੁਭਾਅ ਦੇ ਵਿੱਚ ਆ ਮਦਦ ਕਰਨਾ। ਤਾਂ ਅਸੀਂ ਜਦੋਂ ਬੱਚਿਆਂ ਨੂੰ ਦੇਖਦੇ ਹਾਂ, ਬੱਚਾ ਸਾਡੇ ਤੋਂ ਮੰਗਦਾ ਜਾਂ ਉਹ ਮਦਦ ਦੀ ਉਮੀਦ ਨਾਲ ਸਾਡੇ ਵੱਲ ਦੇਖਦਾ, ਤਾਂ ਅਸੀਂ ਉਹਦੀ ਮਦਦ ਕਰਦੇ ਹਾਂ, ਜਿਹਦੇ ਨਾਲ ਇਹ ਲੋਕ ਇੱਕ ਬਹੁਤ ਵੱਡੇ ਇੱਦਾਂ ਦੇ ਗਰੋਹ ਚਲਾ ਰਹੇ ਨੇ ਕਿ ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਦੇ ਰਾਹੀਂ ਇਹ ਬੈਗਿੰਗ ਕਰਵਾਈ ਜਾਂਦੀ ਆ। ਔਰ ਜਿਹੜੇ ਸਰਕਾਰ ਦੇ ਹੁਣ ਇਹ ਆਦੇਸ਼ ਨੇ, ਇਹ ਬੜੇ ਸਖਤ ਆਦੇਸ਼ ਨੇ। ਜਦੋਂ ਵੀ ਅਸੀਂ ਬੱਚਾ ਰੈਸਕਿਊ ਕਰਨਾ, ਜੇਕਰ ਸਾਨੂੰ ਉਹਦੇ ਮਾਂ-ਬਾਪ ਦਾ ਕੋਈ ਪਤਾ ਨਹੀਂ ਲੱਗਿਆ, ਔਰ ਸਾਡੇ ਨਾਲ ਕਈ ਵਾਰੀ ਫੇਕ ਕਲੇਮ ਕੀਤਾ ਜਾਂਦਾ ਕਿ ਨਹੀਂ ਇਹ ਸਾਡਾ ਹੀ ਬੱਚਾ, ਸਾਡੇ ਕੋਲ ਇਹਦਾ ਆਧਾਰ ਕਾਰਡ ਹੈ ਨਹੀਂ, ਜਾਂ ਅਸੀਂ ਬਣਾ ਨਹੀਂ ਪਾਏ, ਜਾਂ ਅਸੀਂ ਕਿਸੇ ਦੂਜੇ ਰਾਜ ਤੋਂ ਆ, ਅਸੀਂ ਗਰੀਬ ਪਰਿਵਾਰ ਹੋਣ ਕਰਕੇ ਕਾਗਜ਼ ਨਹੀਂ ਬਣਾ ਪਾਏ, ਉਹਨਾਂ ਕੇਸਾਂ ਦੇ ਵਿੱਚ ਫਿਰ ਅਸੀਂ ਬੱਚੇ ਦਾ ਡੀ ਐਨ ਏ ਟੈਸਟ ਮਾਪਿਆਂ ਨਾਲ ਕਰਾਵਾਂਗੇ।